ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਬਲਬੀਰ ਸਿੰਘ ਜੀ ਪੰਨੂ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਜਿਨ੍ਹਾਂ ਨੇ ਮੇਰੀ ਵਾਈਫ ਨੂੰ ਬਲਾਕ ਸੰਮਤੀ ਟਿਕਟ ਦੇ ਕੇ ਨਿਵਾਜਿਆ, ਪਾਰਟੀ ਵੱਲੋਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਭ ਸਭ ਤੋਂ ਪਹਿਲਾਂ। ਔਰ ਮੈਂ ਪੰਨੂ ਸਾਹਿਬ ਨੂੰ ਯਕੀਨ ਦਿਵਾਉਣਾ ਕਿ ਇਹ ਜਿਹੜੀ ਸੀਟ ਜਿੱਤ ਕੇ ਪੰਨੂ ਸਾਹਿਬ ਦੀ ਝੋਲੀ ਪਾਵਾਂਗੇ ਔਰ ਵੱਡੇ ਚੰਗੇ ਮਾਰਜਨ ਦੇ ਨਾਲ, ਚੰਗੀ ਲੀਡ ਦੇ ਨਾਲ ਜਿੱਤਾਂਗੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਜੀ।
ਨਾਮ ਮਨਜਿੰਦਰ ਸਿੰਘ। ਮੈਨੂੰ ਪਾਰਟੀ ਔਰ ਪੰਨੂ ਸਾਹਿਬ ਨੇ ਹਸਨਪੁਰ ਜ਼ੋਨ ਚੋਂ ਟਿਕਟ ਦੇ ਕੇ ਨਵਾਜਿਆ ਹੈ ਔਰ ਮੈਂ ਕੋ ਪੂਰੀ ਕੋਸ਼ਿਸ਼ ਕਰਾਂ, ਦਿਨ ਰਾਤ ਮਿਹਨਤ ਕਰਕੇ ਆਪਣੀ ਜੋ ਹਸਨਪੁਰਾ ਜ਼ੋਨ ਹੈ, ਇਹ ਸੀਟ ਜਿੱਤ ਕੇ ਪੰਨੂ ਸਾਹਿਬ ਪਾਰਟੀ ਹਾਈ ਕਮਾਂਡ ਦੇ ਝੋਲੀ ਪਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੁਰੀਆਂ ਸਰਕਲ ਜੋ ਸਾਡਾ ਭਰਾ ਮਨਜਿੰਦਰ ਸਿੰਘ, ਜੋ ਮੇਰੇ ਨਾਲ ਵੀ ਨੇ ਭਰਾ ਮੇਰਾ, ਅੱਜ ਪਿੰਡ ਪੁਰੀਆਂ, ਪਿੰਡ ਤਲਵੰਡੀ ਬਖਤਾਂ ਔਰ ਜਿੰਨੇ ਵੀ ਪਿੰਡ ਇੱਕ ਸਰਕਲ 'ਚ ਪੈਂਦੇ ਨੇ, ਇਸ 'ਚ ਸਾਰੇ ਸਰਪੰਚਾਂ ਦੇ ਨਾਲ ਮੀਟਿੰਗ ਕੀਤੀ ਹੈ। ਸਾਡਾ ਭਰਾ ਬਲਾਕ ਸੰਮਤੀ ਮੈਂਬਰ ਦੀ ਚੋਣ ਲੜ ਰਿਹਾ ਹੈ। ਸਰਪੰਚਾਂ ਸਾਰਿਆਂ ਨੇ ਭਰੋਸਾ ਦਵਾਇਆ ਹੈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੇ ਜੋ ਕੀਤੇ ਕੰਮ ਨੇ, ਉਹਨੇ ਕੰਮਾਂ ਦੇ ਉੱਤੇ ਪਿੰਡਾਂ ਦੀ ਜਿੰਨੇ ਵੀ ਸਾਡੇ ਪਿੰਡਾਂ ਦੇ ਲੋਕ ਨੇ, ਉਹਨਾਂ ਕੰਮਾਂ ਦੇ ਉੱਤੇ ਮੋਹਰ ਜ਼ਰੂਰ ਲਾਉਣਗੇ। ਪੂਰਨ ਮੈਨੂੰ ਸਾਰੇ ਸਰਪੰਚਾਂ ਤੇ ਭਰੋਸਾ ਹੈ ਕਿ ਜਿਹੜੇ ਸੱਤ ਪਿੰਡ ਆਉਂਦੇ ਨੇ, ਸੱਤਾਂ ਪਿੰਡਾਂ 'ਚੋਂ ਅਸੀਂ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ ਇਹ ਸੀਟ ਜ਼ਰੂਰ ਪਾਵਾਂਗੇ। ਔਰ ਹੋਰ ਵੀ ਜਿੰਨੇ ਵੀ ਫਤਿਹਗੜ੍ਹ ਚੂੜੀਆਂ ਸਾਡੇ ਸਰਕਲ ਨੇ, ਸਾਡੇ ਜਿੰਨੇ ਵੀ ਜ਼ੋਨ ਪੈਂਦੇ ਨੇ, ਬਲਾਕ ਸੰਮਤੀ ਦੇ ਜ਼ੋਨ, ਜ਼ਿਲ੍ਹਾ ਪਰਿਸ਼ਦ ਦੇ ਜ਼ੋਨ, ਮੇਰੀ ਉਹਨਾਂ ਵੀ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਐਤਵਾਰ ਨੂੰ ਚੌਦਾਂ ਤਰੀਕ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ ਜ਼ਰੂਰ ਜਾਇਓ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਰ ਸਾਲ ਪੰਜਾਬ ਵਿੱਚ ਨਿਰਪੱਖ ਹੋ ਕੇ ਕੰਮ ਕੀਤੇ ਨੇ, ਜਾਤ ਪਾਤ ਤੋਂ ਉੱਪਰ ਉੱਠ ਕੇ ਕੰਮ ਕੀਤੇ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕੀਤੇ ਨੇ, ਜਿਹੜਾ ਵੀ ਕੰਮ ਕੀਤਾ ਹੈ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖ ਕੇ ਕੀਤਾ ਹੈ। ਜੇ ਬਿਜਲੀ ਮਾਫ ਦਾ ਕੰਮ ਕੀਤਾ ਹੈ, ਕਿਸੇ ਨਾਲ ਕੋਈ ਜਾਤ ਪਾਤ ਨਹੀਂ ਕੀਤੀ, ਕਿਸੇ ਨਾਲ ਕੋਈ ਪਾਰਟੀਬਾਜ਼ੀ ਨਹੀਂ ਕੀਤੀ, ਸਾਰਿਆਂ ਵਾਸਤੇ ਕੀਤਾ। ਜੇ ਪਿੰਡਾਂ ਦੇ ਕੰਮ ਹੋ ਰਹੇ ਨੇ, ਪਿੰਡਾਂ ਦੇ ਵਿੱਚ ਵੀ ਕੋਈ ਪਾਰਟੀਬਾਜ਼ੀ ਨਹੀਂ ਕੀਤੀ ਜਾ ਰਹੀ, ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਦੇ ਡੇਰੇ ਦਾ ਰਾਹ, ਕਿਸੇ ਦੀ ਪਿੰਡ ਦੀ ਫਿਰਨੀ ਦਾ ਜਾਂ ਕਿਸੇ ਦੇ ਗੇਟ ਦੇ ਅੱਗੇ ਕੋਈ ਕੰਮ ਸੀ, ਕੋਈ ਵੀ ਕੰਮ ਲੈ ਕੇ ਆਇਆ, ਕਿਸੇ ਦੇ ਨਾਲ ਅਸੀਂ ਪੱਖਪਾਤ ਨਹੀਂ ਕੀਤਾ। ਇਸੇ ਕੰਮਾਂ ਦੇ ਉੱਤੇ ਸਾਡੇ ਪਿੰਡ ਵਾਸੀਆਂ ਨੇ ਮੋਹਰ ਲਾਉਣੀ। ਮੈਂ ਪਿੰਡ ਮਰੜ ਤੋਂ ਹੁਣੇ ਮੀਟਿੰਗ ਕਰਕੇ ਨਿਕਲਿਆ ਸਾਂ ਔਰ ਮਰੜ ਵਾਸੀਆਂ ਨੇ ਜਿੰਨਾ ਭਰਵਾਂ ਹੁੰਗਾਰਾ ਦਿੱਤਾ, ਮੈਨੂੰ ਲੱਗਦਾ ਵੀ ਮਰੜ ਤੋਂ ਅਸੀਂ ਘੱਟੋ ਘੱਟ ਦੋ ਚਾਰ ਹਜ਼ਾਰ ਦੀ ਲੀਡ ਲੈ ਕੇ, ਜਿਹੜਾ ਮਰੜ ਜ਼ੋਨ ਹੈ, ਦੋ ਚਾਰ ਹਜ਼ਾਰ ਦੀ ਲੀਡ ਲੈ ਕੇ ਨਿਕਲਾਂਗੇ। ਸਾਡੇ ਮਰੜ ਵਾਸੀ ਔਰ ਨਾਲ ਦੇ ਜਿੰਨੇ ਵੀ ਮਰੜ ਦੇ ਪਿੰਡ ਲੱਗਦੇ ਨੇ, ਉਹਨਾਂ ਤੇ ਵੀ ਮੈਨੂੰ ਪੂਰਨ ਭਰੋਸਾ ਹੈ ਵੀ ਅਸੀਂ ਬਹੁਤ ਵੱਡੀ ਲੀਡ, ਔਰ ਫਤਿਹਗੜ੍ਹ ਚੂੜੀਆਂ ਜਿੰਨੇ ਵੀ ਜ਼ੋਨ ਪੈਂਦੇ ਨੇ, ਅਸੀਂ ਤਗੜੇ ਹੋ ਕੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਤਗੜੇ ਹੋ ਕੇ ਇਲੈਕਸ਼ਨ ਲੜਨਗੇ ਔਰ ਤਗੜੇ ਹੋ ਕੇ ਲੜ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਉਣਗੇ।
ਸਰ, ਅੱਜ ਕਿੰਨੇ ਪਿੰਡਾਂ 'ਚ ਮੀਟਿੰਗ ਹੋਈ ਹੈ?
ਤਕਰੀਬਨ ਪਿੰਡਾਂ ਦੇ ਵਿੱਚ ਤੇ ਚਲੋ ਸਾਰੇ ਪਿੰਡਾਂ ਦੇ ਵਿੱਚ ਤੇ ਕਵਰ ਨਹੀਂ ਕੀਤਾ ਜਾਣਾ, ਮੋਹਤਬਰਾਂ ਨੂੰ ਜਿੰਨੇ ਵੀ ਤਕਰੀਬਨ ਸਾਡੇ ਪਿੰਡਾਂ ਦੇ ਮੋਹਤਬਰ ਨੇ, ਚਾਲੀ ਤੋਂ ਪੰਜਾਹ ਪਿੰਡਾਂ ਦੇ ਮੋਹਤਬਰਾਂ ਦੇ ਨਾਲ ਅੱਜ ਮੀਟਿੰਗ ਕੀਤੀ ਆ ਤੇ ਉਹਨਾਂ ਨੇ ਪੂਰਨ ਭਰੋਸਾ ਦਿਵਾਇਆ ਵੀ ਅਸੀਂ ਆਪਣੇ ਪਿੰਡਾਂ 'ਚੋਂ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਔਰ ਮੈਂ ਨਾਲ ਨਾਲ ਇਹ ਵੀ ਭਰੋਸਾ ਦਿਵਾਇਆ ਵੀ ਪੰਜਵੇਂ ਸਾਲ ਦੇ ਵਿੱਚ ਜਿਹੜੇ ਵੀ ਪਿੰਡਾਂ ਦੇ ਕੰਮ ਹੋਣ ਵਾਲੇ ਨੇ, ਜਿਹੜੇ ਵੀ ਪਿੰਡਾਂ ਦੀ ਕੋਈ ਸੜਕ ਬਣਨ ਵਾਲੀ ਹੈ, ਕੋਈ ਲਿੰਕ ਸੜਕ ਬਣਨ ਵਾਲੀ ਹੈ, ਕੋਈ ਡੇਰਿਆਂ ਦੇ ਕੰਮ ਹੋਣ ਵਾਲੇ ਨੇ, ਕੋਈ ਕੱਚੇ ਮਕਾਨ ਹੋਣਗੇ, ਹੋਰ ਵੀ ਬੜੇ ਪਿੰਡਾਂ ਦੇ ਕੰਮ ਹੋਣ ਵਾਲੇ, ਮੈਂ ਭਰੋਸਾ ਦਵਾਇਆ ਵੀ ਐਮਐਲਏ ਦੀ ਇਲੈਕਸ਼ਨ ਤੋਂ ਪਹਿਲੋਂ ਪਹਿਲੋਂ ਇਹ ਕੰਮ ਮੈਂ ਸਾਰੇ ਪੂਰੇ ਕਰਾਂਗਾ।
ਧੰਨਵਾਦ।